ਮੁੱਲ ਤਾਂ ਬਾਈ 5 ਲੱਖ ਮੰਗਿਆ ਸੀ ਇਹਦਾ।
ਕਾਰਨ ਕੀ 5 ਲੱਖ ਮੰਗਣ ਦਾ?
ਤਾਂ ਮੈਨੂੰ ਪਹਿਲਾਂ 2.5 ਲੱਖ ਰੁਪਏ ਮਿਲਦਾ ਸੀ ਘਰੇ ਬਾਈ ਇਹਦਾ।
ਬਾਈ ਮੁੱਲ ਕੀ ਕਰਿਆ?
ਮੁੱਲ ਦਾ ਵੀਰੇ 4 ਲੱਖ ਕਰਿਆ।
4 ਲੱਖ। ਲਓ ਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਆਪਣੇ ਚੈਨਲ ਦੇ ਉੱਤੇ ਤਰਸੇਮ ਸਿੰਘ ਲੌਂਗੋਵਾਲ। ਨੋਟ ਕਰ ਲਓ, ਅੱਜ ਆਪਾਂ ਖੜਾਂਗੇ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ। ਆਪਣੀ ਲੱਗਦੀ ਹੈ ਇਹ ਹਰੇਕ ਸ਼ਨੀਵਾਰ ਨੂੰ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਬਹੁਤ ਬੱਕਰੇ ਬੱਕਰੀਆਂ ਸੋਹਣੇ ਨਗ ਇੱਥੇ ਖਰੀਦਣ ਵੇਚਣ ਦੇ ਲਈ ਤੁਸੀਂ ਪਹੁੰਚ ਵੀ ਸਕਦੇ ਹੋਗੇ, ਪ੍ਰਬੰਧ ਬਹੁਤ ਚੰਗਾ ਹੁੰਦਾਗਾ। ਅੱਜ ਮੰਡੀ ਦੇ ਵਿੱਚ ਤੁਹਾਨੂੰ 3-4 ਬੱਕਰੇ ਇਹ ਦਿਖਾਉਣੇਗੇ ਵੀ ਜਿਹੜੇ ਪੂਰੇ ਵਧੀਆ ਕੱਦ ਕਾਠ ਦੇ ਨੇ ਤੇ ਮੁੱਲ ਵੀ ਮੈਨੂੰ ਲੱਗਦਾ ਜਿਹੜੇ ਵਪਾਰੀ ਨੇਗੇ ਵੀ ਵਧੀਆ ਮੰਗਣਗੇ। ਠੀਕ ਹੈ ਬਾਈ, ਪਹਿਲਾਂ ਮੁਸਤਾਕ ਖੜਾਗਾ, ਉਦੋਂ ਬਾਅਦ ਹੋਰ ਵੀ ਤੁਹਾਨੂੰ ਦਿਖਾਉਣਾਗਾ। ਕਿਵੇਂ ਫੁੱਲ ਫੁੱਲ ਜੇ ਕਰੀ ਨਾ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਆ ਬਾਈ? ਇਹਨੂੰ ਉਰਾਂ ਜੇ ਕਰ ਲੈਂਦੇ ਮਾੜਾ ਜਿਹਾ ਆ ਇੱਥੇ ਜੇ ਆਉਂਦਾਗਾ।
ਹਾਂਜੀ ਹਾਂ ਬਾਈ, ਵਧੀਆ।
ਇਹ ਬੱਕਰਾ ਦੱਸ ਪਹਿਲਾਂ ਕਿ ਮੈਂ ਕਿੰਨੇ ਰੁਪਈਏ ਦਾ ਖਰੀਦਿਆਗਾ?
ਨਹੀਂ, ਇਹ ਬੱਕਰਾ ਆਪਾਂ ਪਾਲਿਆ ਛੋਟਾ ਜਿਹਾ ਬਾਈ, ਆਪਾਂ ਲੈ ਕੇ ਬੱਚਾ 6 ਮਹੀਨਿਆਂ ਦਾ ਇਹ।
6 ਮਹੀਨੇ ਦਾ ਲਿਆ ਸੀ, ਪਾਲਿਆ ਸੀਗਾ।
ਹਾਂ ਹਾਂ।
ਅੱਜ ਕੀ ਡਿਟੇਲ ਦੇਣਾ ਫਿਰ, ਕਿੰਨਾ ਕੱਦ ਕਾਠ ਕਰ ਗਿਆ?
ਇਹਦਾ ਹੈਗੀ ਬਾਈ 44 ਪਲੱਸ ਹਾਈਟ ਆ ਇਹਦੀ।
44 ਪਲੱਸ।
44 ਤਾਂ ਪੱਕੇ ਆ ਬਾਈ, ਪਲੱਸ ਪੂਰਾ।
ਵਜ਼ਨ
ਬੋਡੀ weight ਹੋਊਗਾ ਇਹਦਾ 80-85 ਕਿਲੋ।
ਹੋਰ ਕਿੰਨੀ ਹਾਈਟ?
ਹਾਈਟ ਹੋਰ ਕਰ ਜੂ ਬਾਈ, 2 ਇੰਚ ਹੋਰ ਕਰ ਜੂ।
ਠੀਕ ਹੈ।
ਹਾਂਜੀ, 6 ਦੰਦ ਹਲੇ ਹੋ ਗਏ, 8 ਕੱਢਣ ਲੱਗਿਆ 8 ਦਾ।
ਮੁੱਲ ਕੀ ਕਰਿਆ?
ਮੁੱਲ ਤਾਂ ਬਾਈ 5 ਲੱਖ ਮੰਗਿਆ ਸੀ ਇਹਦਾ।
ਕਾਰਨ ਕੀ 5 ਲੱਖ ਮੰਗਣ ਦਾ?
ਕੁਆਲਿਟੀ ਸਿਰ ਤੇ ਮੰਗਿਆ ਬਾਈ।
ਕੁਆਲਿਟੀ ਕੀ ਕੀ ਹੈ?
ਕੁਆਲਿਟੀ ਪੂਰੀ ਫੁੱਲ ਕੁਆਲਿਟੀ ਬਾਈ, 100/100।
ਚਲੋ ਇੱਕ ਤਾਂ ਮੰਨ ਲਿਆ ਭਾਈ ਇਹ ਵਧੀਆ ਬਣਦਾ ਤਣਦਾ, ਕੰਨ ਬਥੇਰੇ ਹੈਗੇ ਨੇ, ਸਿੰਗ ਬਥੇਰੇ ਨੇ, ਮੂੰਹ ਬਥੇਰਾ ਹੈਗਾ।
ਹਾਂਜੀ ਹਾਂ।
ਆਹ ਦਿਖਾਈ ਝਾਲਰ ਕਿੰਨਾ ਕੁ ਇਹਦਾ।
ਚੱਲ ਤਾਂ ਬਾਈ ਇਹਦੇ ਪੱਟੇ ਦੇ ਵਿੱਚ ਲੁਕੀ ਹੋਈ ਹੈ, ਜਦੋਂ ਤੂੰ ਖੋਲ ਕੇ ਦਿਖਾ ਦੇਣਾ ਪੱਟਾ ਫਿਰ ਬੰਨਿਆ ਸੀ ਬੱਕਰਾ ਦਾ।
ਪਟੇ ਕਾਹਤੋਂ ਬੰਨ ਰੱਖੇ ਨੇ ਇਹ ਤਾਂ? ਐਡਾ ਸੋਹਣਾ ਬੱਕਰਾ ਹੋਵੇ, ਐ ਮਾਸ ਲਮਕਦਾ ਹੋਵੇ ਚਮੜਾ, ਤੂੰ ਇਹਨੂੰ ਲੁਕੋਈ ਬੈਠਾ ਬਈ। ਆਹ ਦੇ ਭਰਾਈ ਵਾਲਾ ਹੈਗਾ ਇਹ, ਜੇ ਕਿਸੇ ਨੇ ਬੰਨਣਾ ਹੋਵੇ ਐ ਹੋ ਜਾਊਗਾ ਢਿੱਡ ਵਾਲੇ ਜਾ।
ਹਾਂ ਬਾਈ, ਹਲੇ ਤਾਂ ਹਾਂ ਹਾਂ ਪੂਰਾ। ਹਾਂ ਬਾਈ ਹਾਂ।
ਠੀਕ ਹੈ, ਲੈ ਵਜਨ ਵੀ ਹੈਗਾ ਬਈ, ਵਧੀਆ ਬਣਦਾ ਤਣਦਾ ਹੈਗਾ। ਰਿਜ਼ਲਟ ਕਿਸ ਤਰ੍ਹਾਂ ਦਾ ਲਿਆ ਤੂੰ?
ਰਿਜ਼ਲਟ ਤਾਂ ਬਾਈ ਇਹਦੇ ਬੱਚੇ ਮੇਰੇ ਕੋਲ ਰਹਿੰਦੇ ਨਹੀਂ, ਜਦੀ ਲੈ ਜਾਂਦੇ ਨੇ ਬੱਚੇ, ਬੱਕਰੀ ਸੂੰਦੀ ਆ।
ਠੀਕ ਹੈ।
ਬੱਚਾ ਇੱਕ ਆ ਮੇਰੇ ਕੋਲ ਇਹਦਾ, ਬਸ ਦੋ ਦੰਦ ਬੱਚਾ ਖੜਾ ਗਾ, ਬਾਕੀ ਹੋਰ ਤਾਂ ਸਾਰੇ ਸੇਲ ਹੋ ਗਏ।
ਕਿੱਥੇ ਹੈਗਾ?
ਉਹ ਲਿਆਈ ਖੋਲ ਕੇ ਸਾਰਾ ਬੱਚਾ।
ਲਿਆਈ ਬਾਈ ਉਹ ਖੋਲ ਕੇ ਇੱਥੋਂ ਨਾਲ ਹੀ। ਆਹ ਬੱਕਰਾ ਹੈਗਾ, ਨਾਲ ਹੀ ਇਹਦਾ ਬੱਚਾ ਖੜਾ, ਕਹਿੰਦਾ ਮੈਂ ਲਿਆਉਣਾ ਬਾਈ, ਦਿਖਾਉਣੇ ਤੁਹਾਨੂੰ ਕਰਕੇ ਦਿਖਾਈ ਬਾਈ ਆਹ ਚੀਜ਼। ਆ ਲੈ, ਆ ਇਹਦਾ ਬੱਚਾ ਹੈਗਾ।
ਹਾਂਜੀ ਹਾਂ।
ਕਿੰਨੇ ਦੰਦਾਂ ਚ ਇਹ?
ਇਹ ਦੋ ਦੰਦ ਆ।
ਹਾਈਟ 38।
ਹਾਈਟ ਇਹਦੀ ਕੀ 38।
ਕੰਨ ਕਿੰਨਾ ਕਹੂਗਾ ਬਾਈ ਇਹਦਾ ਕੰਨ?
ਕੰਨ ਇਹਦੇ ਨਾਲੋਂ ਘੱਟ ਆ ਬਾਈ, ਇਹਦੇ ਨਾਲੋਂ ਥੋੜਾ ਜਿਹਾ ਇਹਦਾ।
ਠੀਕ ਹੈ।
ਹਾਂ,
ਇਹ ਐਡਾ ਦੋ ਦੰਦਾਂ ਚ ਕਿੰਨੀ ਇਹਨੇ ਕਰੀ ਸੀ ਹਾਈਟ?
ਇਹਦੀ ਦੋ ਦੰਦ ਚ ਹੈਗੀ ਸੀਗੀ 40 ਹੈਗੀ ਸੀ।
ਇਹਦੀ 40 ਹੈਗੀ ਸੀਗੀ।
ਹਾਂ,
ਉੱਥੇ ਪੈਰੀ ਮੱਤ ਲਿਆ ਬੱਚਾ। ਆਹ ਦੇਖੋ ਰਿਜ਼ਲਟ ਵੀ ਬਾਈ ਨਾਲ ਦੇ ਰਿਹਾ। ਅੱਜ ਲੱਗਿਆ ਕੀ ਆ
1.5 ਲੱਗਿਆ ਬਾਈ।
ਇਹ ਤੇ?
ਹਾਂਜੀ।
ਡੇਢ ਦਾ ਦਿੱਤਾ ਕਿਉਂ ਨਹੀਂ?
ਨਹੀਂ ਦੇਣਾ ਨਹੀਂ ਬਾਈ।
ਕਿ ਪੰਜ ਦੇ ਅੱਧ ਚ ਫਿਰਦਾ ਹਲੇ?
ਨਹੀਂ, ਅੱਧ ਚ ਤਾਂ ਮੈਨੂੰ ਪਹਿਲਾਂ 2.5 ਲੱਖ ਰੁਪਏ ਮਿਲਦਾ ਸੀ ਘਰੇ ਬਾਈ ਇਹਦਾ, ਆਪਾਂ ਦਿੱਤਾ ਨਹੀਂ ਪਹਿਲਾਂ, ਹੋ ਗਏ 3 ਮਹੀਨੇ ਹੋ ਗਏ।
ਕਦੋਂ? 3 ਮਹੀਨੇ।
ਹਾਂ,
ਢਾਈ ਢਾਈ ਮਿਲਦਾ ਸੀਗਾ।
2.5 ਮਿਲਦਾ ਸੀ ਬਾਈ।
ਚਲੋ ਉਦੋਂ ਲੋੜ ਨਹੀਂ ਹੋਣੀ।
ਹਾਂ ਜੀ ਹਾਂ ਬਾਈ, ਰਿਆਸਤ ਨੂੰ ਨਹੀਂ ਲਾਉਂਦੇ ਸੀ ਤੇ ਹੁਣ।
ਚਲੋ ਅੱਛਾ, ਬੱਕਰਾ ਬੜਾ ਸੋਹਣਾ।
ਹਾਂਜੀ ਹਾਂ।
ਇੱਕ ਵਾਰੀ ਇਸ ਨੂੰ ਤੋਰ ਬਾਈ। ਆ ਇਹਦਾ ਬੱਚਾ ਦਾ ਵੇਖ ਲਓ ਬਾਈ, ਦੇਖ ਲਓ। ਕਿੰਨੇ ਕੁ ਬੱਚੇ ਲੈ ਲਏ ਫਿਰ?
ਬੱਚੇ ਬਾਈ ਇਹਦੇ ਮੈਂ 17-18 ਬੱਚੇ ਵੇਚਤੇ ਤੇ।
17 18।
ਹੂੰ।
ਠੀਕ ਹੈ।
ਕੀ ਭਾਅ ਦੇ ਵਿੱਚ ਨੇ ਬੱਚੇ?
ਬੱਚਾ ਬਾਈ ਕੋਈ 12,000 ਦਾ, 13,000 ਦਾ ਵਿੱਚ ਹੈਗਾ, 15,000 ਦਾ ਵਿੱਚ ਹੈਗਾ।
ਕਿੰਨੇ ਕਿੰਨੇ ਮਹੀਨਿਆਂ ਦਾ?
ਮਹੀਨੇ ਕੁ ਦਾ।
ਮਹੀਨੇ ਕੁ ਦਾ। ਅੱਛਾ, ਫਿਰ ਤਾਂ ਯਾਰ ਵਧੀਆ ਚੀਜ਼ ਹੈਗੀ। ਕੋਈ ਪ੍ਰੋਬਲਮ ਤਾਂ ਨਹੀਂ ਬੱਕਰੇ ਨੂੰ?
ਜਮੇ ਨਹੀਂ ਬਾਈ, ਪੂਰਾ ਪੂਰਾ ਮੋਟਾ ਹੱਡ ਪੈਰਾਂ ਦਾ।
ਹੱਡ ਮਾਸ ਦਾ? ਹੱਡ ਪੂਰੇ ਮੋਟੇ ਨੇ ਬਈ। ਆ ਕਿਹੜਾ ਕਢਾ ਕੇ ਲਈ ਬਈ, ਉਧਰ ਨੂੰ ਮੜਾ ਲੈ ਕੇ ਜਾਈ। ਤੋਰੀ ਤੋਰੀ ਤੁਰਨ ਚ ਤਾਂ ਨਹੀਂ ਕੋਈ ਦਿੱਕਤ ਹੈਗੀ ਇਹਨੂੰ?
ਨਾ ਨਾ ਬਾਈ ਯਾਰ, ਪੂਰਾ ਨਹੀਂ।
ਬੜਾ ਪੂਰਾ ਬੱਕਰਾ ਬਈ ਸਾਫ ਆ, ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈਗੀ। ਅੱਜ ਮੁੱਲ ਵੀ ਪੂਰਾ ਫੁੱਲ ਲੱਗਾ ਇਸ ਮੰਡੀ ਦੇ ਵਿੱਚ, ਇਹ ਬੱਕਰੇ ਤੇ ਸਭ ਤੋਂ ਜ਼ਿਆਦਾ ਮੁੱਲ ਲੱਗਿਆ ਹੈਗਾ। ਬਾਕੀ ਪਤਾ ਨਹੀਂ ਹਲੇ ਬਾਈ ਨੂੰ ਕੀ ਚਾਹੀਦਾ, ਮੈਨੂੰ ਲੱਗਦਾ ਇਹਨੂੰ ਹਲੇ ਹੋਰ ਕੁਝ ਦੀਂਦਾ ਹੋਊਗਾ ਇਹਦੇ ਵਿੱਚ ਵੀ ਮੈਨੂੰ ਹਲੇ ਹੋਰ ਪੈਸੇ ਚਾਹੀਦੇ ਨੇ।
ਇਹਦਾ ਤੁਹਾਨੂੰ ਹੀ ਪਤਾ ਹੀ ਆ, ਮੈਂ ਕਿਹੜਾ ਮੈਨੂੰ ਇਕੱਲੇ ਨੂੰ ਪਤਾ ਵੀ ਦਿੰਦਾ ਕਿ ਨਹੀਂ ਦਿੰਦਾ।
ਅੱਛਾ, ਚੀਜ਼ ਤਾਂ ਤੇਰੀ ਆ ਨਾ।
ਹਾਂ ਜੀ, ਨਹੀਂ ਚੀਜ਼ ਤਾਂ ਤੁਹਾਡੀ, ਤੁਸੀਂ ਮੰਡੀਆਂ 'ਚ ਰਹਿਣਾ ਹਰ ਵਕਤ।
ਠੀਕ ਹੈ, ਚੱਲ ਅਸੀਂ ਤਾਂ ਕਹਿੰਦੇ ਭਾਈ ਤੈਨੂੰ ਇਹਦਾ ਦੋਲ ਮਿਲੇ।
ਢਾਈ ਦਾ ਨਹੀਂ ਦਿੱਤਾ ਬਾਈ ਆਪਾਂ ਨੇ, ਦੋ ਛੱਡ, ਆਪਾਂ ਢਾਈ ਦਾ ਨਹੀਂ ਦਿੱਤਾ ਹੈਗਾ।
ਠੀਕ ਹੈ, ਢਾਈ ਦਾ ਨਹੀਂ ਦਿੱਤਾ ਹੈਗਾ ਉਹ।
ਹਾਂ ਜੀ।
ਚੱਲ ਹੁਣ ਇਹ ਨਹੀਂ ਪਤਾ ਬਾਈ ਬੰਦਾ ਕੀ ਚਾਹੁੰਦਾ, ਹੁਣ ਆਪਣੇ ਕੰਮ ਤੋਂ ਬਾਅਦ ਖੜੇ ਨੇਗੇ ਬਾਹਰ।
ਬਾਕੀ ਤੂੰ ਕੰਨ ਦੇਖ ਲੈ, ਕੰਨ ਕੁੰਨ ਕਿੰਨਾ ਲੰਬਾ ਹੈ।
ਕੰਨ ਕਿੰਨਾ ਹੋਊਗਾ ਤੇਰੇ ਹਿਸਾਬ ਨਾਲ? ਹੈਗਾ 14 ਇੰਚ,
ਨਾ, 18 ਇੰਚ, 19 ਇੰਚ ਦਾ ਦੋ।
18 ਇੰਚ ਹੋਊਗਾ ਬਾਈ ਆਰਾਮ ਨਾਲ।
ਹਾਂ, 18 ਹੋਊਗਾ ਜੀ। ਹਾਂ ਜੀ ਹਾਂ, ਆਰਾਮ ਨਾਲ।
ਠੀਕ ਹੈ, ਆ ਲੈ
ਹੈ ਜੀ।
ਚੱਲ ਲੈ ਬਾਈ, ਬੰਨ ਲਾ, ਹੋਰ ਬੱਕਰੇ ਦਿਖਾਉਣੇ ਨੇ ਮੈਂ ਹੁਣ।
ਹਾਂ ਜੀ,
ਠੀਕ ਆ ਬਾਈ। ਹੈਂ, ਲੈ ਵੀ ਮੰਡੀ ਦਾ ਦੂਜਾ ਬੱਕਰਾ ਤੁਹਾਨੂੰ ਇਹ ਦਿਖਾਉਣਾਗਾ।
ਠੀਕ ਹੈ ਬਾਈ।
ਠੀਕ ਹੈ, ਗੱਲਬਾਤ ਕਰਦੇ ਆ ਬਾਈਆਂ ਦੇ ਨਾਲ। ਮੈਂ ਆਪਦੇ ਵੱਲੋਂ ਕਹਾਂ ਗੱਲਬਾਤ ਤਾਂ ਵੀ ਬਾਈਆਂ ਦੇ ਕੋਲੇ ਬਹੁਤ ਘੈਂਟ ਬੱਕਰਾ ਹੈਗਾ, ਬਹੁਤ ਸੋਹਣੀ ਆ ਵੀ ਚੀਜ਼, ਜਿੰਨੀ ਤਾਰੀਫ ਕੀਤੀ ਜਾਏ ਬਸ ਉਨੀ ਘੱਟ ਹੈਗੀ ਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਵੀਰੇ ਆਪਣਾ?
ਬਾਗੜੀਆਂ ਵੀਰੇ, ਨਾਭੇ ਲਵੇ,
ਬਾਗੜੀਆਂ ਪਿੰਡ, ਨਾਭੇ ਦੇ ਕੋਲੇ। ਨਾਭੇ ਤੋਂ ਕਿਹੜੀ ਪਾਸੇ?
ਆਪਣੇ ਅਮਰਗੜ੍ਹ ਦੇ ਲਵੋਂ 3 ਕਿਲੋਮੀਟਰ ਪਰਾਂ।
ਓਕੇ, ਇਹ ਬੱਕਰਾ ਬਾਰੇ ਦੱਸ ਬਾਈ ਫਿਰ।
ਹਾਂ ਬੱਕਰਾ ਵੀਰੇ, ਹਾਂ ਹੈ ਤਾਂ ਘਰ ਦੀ ਹੈ ਵੀਰੇ।
ਘਰ ਦਾ ਹੀ ਆ, ਵਪਾਰ ਤਾਂ ਨਹੀਂ ਕਦਾ?
ਨਾ ਨਾ, ਵਪਾਰ ਨਹੀਂ। ਇਹ ਵਪਾਰ ਕਰਦੇ ਆ?
ਅੱਛਾ, ਹਾਂ ਵੀ ਕੀ ਆ ਵਪਾਰ ਦੇ ਖਰੀਦਿਆ ਹੋਵੇ ਨਾ।
ਨਹੀਂ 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 ਨਹੀਂ।
ਕਿੰਨੇ ਦੰਦ ਬੱਕਰਾ ਹੈਗਾ?
ਇਹ 8 ਦੰਦ ਹੋ ਗਿਆ ਵੀਰੇ।
8 ਦੰਦ। ਕਿੰਨੀਆਂ ਬੱਕਰੀਆਂ ਰੱਖੀਆਂ ਨੇ?
ਬੱਕਰੀਆਂ ਦਾ 12 13 ਕੀ ਨੇ।
ਸਾਲਾਂ ਕਿੰਨੇ ਦਾ ਹੋ ਗਿਆ? 8 ਦੰਦ ਦਾ।
ਇਹ ਸਮਝ ਲਾ ਵੀ 8 ਸਾਲਾਂ ਇਹ ਹੋ ਗਿਆ, 3 ਕੁ ਸਾਲਾਂ ਦਾ।
ਲਾਏ ਤਾਂ ਨਹੀਂ ਕਿ ਦੰਦ ਨੇ?
ਨਾ ਨਾ, 8 ਦੰਦ ਆ। ਨਾ ਨਾ, ਲੈ ਹਾਲੇ ਤਾਂ ਖੜੇ ਨੇ।
ਝਾਲਰ ਝੂਲਰ ਵੀ ਇਹਦਾ ਵੀ ਬਹੁਤ ਹੈਗਾ। ਹਾਂ, ਝਾਲਰ ਇਹਦਾ ਹੀ ਬਹੁਤ ਹੈਗਾ।
ਹਾਂ, ਵਜਨ ਮੁੰਡਾ ਵੀਰੇ ਕੁਆਂਟਲ ਦੇ ਲਵੇ ਹੋਊ।
ਵਜਨ ਦੇ ਬਾਰੇ ਕੀ ਕਹਿਣਾ ਬਾਈ? ਕੁਆਂਟਲ ਦੇ ਲਵੇ ਬਾਈ, ਕੁਆਂਟਲ ਦੇ ਲਵੇ ਕਹਿੰਦਾ, ਪਰ ਕੁਆਂਟਲ ਤੋਂ ਸਿੱਧਾ ਬਾਹਰ ਆ, ਘੱਟੋ ਘੱਟ 15-16 ਕਿਲੋ ਬੱਕਰਾ ਬਾਹਰ ਆ, 15-16 ਕਿਲੋ ਬੱਕਰਾ ਬਾਹਰ ਹੈਗਾ, ਨਾਲੇ ਖੱਸੀ ਨਹੀਂ ਹੈਗਾ, ਪੂਰਾ ਬਰੀਡਰ ਬੱਕਰਾ ਹੈਗਾ।
ਹਾਂ, ਬਾਹਰ ਆ। ਹਾਂ, ਤੇ ਆਪਾਂ ਉਹ ਕਹਿੰਦੇ ਆ, ਹਾਂ ਬਾਹਰ ਆ। ਬੋਕ ਰੱਖਿਆ ਇਹਦਾ, ਵੱਡਾ ਬਰੀਡਰ ਆ।
ਠੀਕ ਹੈ, ਹੁਣ ਐਂ ਦੱਸ ਬਾਈ ਮੁੱਲ ਕੀ ਕਰਿਆ?
ਮੁੱਲ ਦਾ ਵੀਰੇ 4 ਲੱਖ ਕਰਿਆ।
4 ਲੱਖ ਮੁੱਲ, 4 ਲੱਖ। ਹਾਈਟ ਕਿੰਨੀ ਮਿਣੀ ਆ ਬਾਈ?
ਹਾਈਟ ਵੀਰੇ ਮਿਣੀ ਤਾਂ ਹੈ ਨਹੀਂ, ਅਸੀਂ ਅੰਦਾਜ਼ੇ ਨਾਲ 45 45।
40 ਤੋਂ 45 ਦੇ ਵਿੱਚ ਹਾਈਟ ਹੈਗੀ ਆ। ਆਹ ਦੇਖੋ, ਆ ਇਸ ਜਗ੍ਹਾ ਤੇ ਬੱਕਰਾ ਇਹ ਆ ਰਿਹਾ ਹੈਗਾ। ਠੀਕ ਹੈ, ਰਿਜ਼ਲਟ ਕਿਸ ਤਰ੍ਹਾਂ ਦਾ ਪਾਉਂਦਾ ਬੱਚੇ?
ਹਾਂ ਵੀਰੇ, ਪੂਰੇ ਟੌਪ ਦੇ ਨੇ, ਪੂਰੇ ਵਧੀਆ। ਹਾਲੇ ਬੱਕਰੀਆਂ ਦੋ ਇੱਕ ਨਾ ਵੇਚੇ ਨਹੀਂ ਵੀਰੇ, ਉਹੀ ਝੂਠ ਬੋਲੀ ਆ।
ਕਿੰਨੇ ਭਾਅ ਦੇ ਵਿੱਚ?
ਹਾਲੇ ਦੋ ਕੁ ਬੱਕਰੀਆਂ ਸੂਏ ਨੇ, ਮੇਮਣੇ ਪਾਲੇ ਨੇ।
ਅੱਛਾ, ਇਹ ਤੋਂ ਜਾਣੀ ਕਿ ਦੋ ਕੁ ਸੂਈਆਂ ਲੈ ਨੇਗੇ।
ਹਾਂ, ਪਹਿਲਾਂ ਬੱਕਰੀਆਂ ਹੈ ਨਹੀਂ ਤੇ ਸ਼ੌਕ ਨੂੰ ਮੈਂ ਹੀ ਬਸ ਪਾਲਿਆ ਹੋਇਆ।
ਅੱਛਾ
ਅਸੀਂ ਬੱਕਰੀਆਂ ਹੁੰਦੀਆਂ ਫਿਰ ਤਾਂ ਕੀ ਅੰਤ ਤੇ ਉਹ ਨਹੀਂ, ਮਤਲਬ 12 13 ਕੀ ਨੇ।
ਠੀਕ ਹੈ, ਬੱਕਰੀਆਂ ਕਿੰਨੀਆਂ ਕੁ ਰੱਖੀਆਂ ਹੋਈਆਂ ਨੇ? ਇੰਨੀਆਂ ਕੁ ਰੱਖ ਦੇਂਗੇ?
ਹਾਂ, ਨਾ ਨਾ, ਬੱਕਰੀਆਂ ਬਥੇਰੀਆਂ ਨੇ, ਹੁਣ ਨਹੀਂ ਹੈਗੀਆਂ, ਪਹਿਲਾਂ ਵੇਚਤੀਆਂ।
ਇੰਨੀਆਂ ਕੁ ਨਾਲ ਗੁਜ਼ਾਰਾ ਹੋ ਜਾਂਦਾ? ਹਾਂ, ਉਹ ਕਾਰਨ ਮਜਬੂਰੀ ਹੋ ਜਾਂਦੀ।
ਬਸ ਕੋਈ ਹੋ ਗਿਆ ਤੇ ਕੋਈ ਮਜਬੂਰੀ ਪੈ ਗਈ ਦੀ ਬਸ।
ਠੀਕ ਹੈ, ਕਾਰਨ ਬਣ ਜਾਂਦੇ ਬਾਈ ਬੰਦੇ ਨੂੰ, ਹਰ ਇੱਕ ਦੇ ਆਪਣੀ ਚੀਜ਼ ਹੁੰਦੀ ਹੈ।
ਹਾਂ, ਮਜਬੂਰੀਆਂ ਹੋ ਜਾਂਦੀਆਂ ਨੇ ਵੀਰੇ।
ਠੀਕ ਹੈ, ਪਰ ਅੱਜ ਇਹ ਬੱਕਰੇ ਦਾ 4 ਲੱਖ ਮੰਗਿਆ, ਕੁਛ ਲੱਗਿਆ ਕੀ ਹੈ ਬਾਈ?
ਹਾਂ, ਇਹ ਲੱਗਿਆ ਤਾਂ ਹੈਗਾ ਤੇ ਵੀਰੇ 1,20,000 ਲੱਗਿਆ ਸੀ ਤੇਰੇ ਸਾਹਮਣੇ।
ਅੱਜ?
ਨਾ ਨਾ, ਪਿਛਲੀ ਮੰਡੀ, ਦੋ ਮੰਡੀਆਂ ਪਹਿਲਾਂ।
ਅੱਛਾ ਅੱਛਾ, ਠੀਕ ਆ।
ਹਾਂ, ਤੂੰ ਹੀ ਬਣਾਈ ਤੀ ਵੀਡੀਓ। ਹੋਰ ਮੀਆਂ ਲਾ ਰਹੇ ਜੀ ਆਪਣਾ।
ਇਹ ਤੇ ਲੱਗਿਆ ਸੀ ਉਦੋਂ? ਓਕੇ, 1,20,000 ਰੁਪਈਆ ਇਹ ਬੱਕਰੇ ਤੇ ਲੱਗਿਆ।
ਹਾਂ,
ਇੱਕ ਵਾਰੀ ਤੋਰੀ ਬਾਈ ਇਧਰੋਂ। ਬੜਾ ਬਹੁਤ ਵੱਡੇ ਪੇਟ ਦਾ ਗਾ, ਢੂਹਾਂ ਬਹੁਤ ਵੱਡਾ ਬੱਕਰੇ ਦਾ। ਬਾਕੀ ਤਾਂ ਗੱਲਾਂ ਚੋਂ ਗੱਲਾਂ, ਪੈਰ ਪੂਰਾ ਮੋਟਾ ਗਾ, ਪੂਰਾ ਮੋਟਾ ਬੱਕਰਾ ਪੈਰਾਂ ਦਾ ਵੀ।
ਬਸ ਸਾਡੂ ਆ। ਆ ਜਾ ਆ ਜਾ।
ਤੋਰ ਲਿਆ ਬਈ, ਤੋਰ ਲਿਆ, ਤੋਰ ਲਿਆ। ਬਣਿਆ ਤਣਿਆ ਝੋਟਾ ਹੀ ਆ। ਤਾਰੀਫ ਮੈਂ ਆਪਦੇ ਵੱਲੋਂ ਜਿਵੇਂ ਕਿਹਾ ਵੀ ਜਿੰਨੀ ਕੁ ਤਾਰੀਫ ਕਰ ਲਓਗੇ ਨਾ, ਓਨੀ ਕੁ ਤਾਰੀਫ ਇਹਦੀ ਘੱਟ ਹੀ ਆ ਗਈ। ਆਹ ਦੇਖੋ ਹੱਡਾਂ ਤੇ ਲਈ ਬਈ ਪੂਰਾ, ਆ ਦੇਖੀ ਹੱਡ ਪੂਰੇ ਮੋਟੇ ਨੇ।
ਮੈਂ ਕਹਿੰਦਾ ਮੇਮਣੇ ਹੁਣ ਸੂਈਆਂ ਨੇ ਦੋ ਬੱਕਰੀਆਂ, ਦੋ ਬੱਕਰੀਆਂ ਸੂਈਆਂ ਨੇ ਬਾਈ, ਪੂਰੇ ਮੇਮਣੇ ਵਧੀਆ ਟੌਪ ਦੇ।
ਹਾਂ, ਅੱਛਾ
ਹਾਂ, ਇੱਕ ਪਾਠਾ ਇੱਕ ਬੱਕਰਾ, ਹੁਣ ਉਹ ਪਾਲਾਂਗੇ ਨਾ।
ਠੀਕ ਹੈ। ਹੁਣ ਇਹ ਵੇਚਣੀ ਆ? ਪਹਿਲਾਂ ਵੀ ਇਹ ਤੇ ਕੁਛ ਮੁੱਲ ਲੱਗਿਆ ਹੋਇਆ ਇਸ ਤੋਂ ਪਹਿਲਾਂ?
ਹਾਂ ਵੇਚ। ਨਾ ਨਾ, ਪਹਿਲਾਂ ਨਹੀਂ ਲੱਗਿਆ ਹੋਇਆ ਵੀਰੇ, ਪਹਿਲਾਂ ਦਿਖਾਈ ਨਹੀਂ ਕਿਸੇ ਨੂੰ।
ਠੀਕ ਹੈ।
ਨਾਲੇ ਆਪਾਂ ਕਿਹੜਾ ਨਾਲ ਲੈ ਜਾਂਦੇ ਬੱਕਰੀਆਂ ਘਰੇ।
ਚਾਹ ਕਿੱਥੇ ਕੁ ਤੱਕ ਦੀ ਕਰਦੇ ਵੀ ਮਿਲ ਜੇ, ਇੱਥੇ ਕੁ ਤੱਕ ਰੁਪਈਏ ਮਿਲ ਜਾ ਚਾਹ?
ਆਏਂ ਆਪਾਂ ਤਾਂ ਐਂ ਕਹਿੰਦੇ ਵੀ ਤਿੰਨ ਦਾ ਵਿਕ ਜੇ, ਆਪਾਂ ਤਾਂ ਕਹਿੰਦੇ ਵੀ ਪੂਰੇ ਚਾਰ ਦੇ ਵਿਕ ਜੇ।
ਹਾਂ ਚਲੋ, ਵੇਚਣ ਵਾਲਾ ਤਾਂ ਐਂ ਕਹਿੰਦਾ ਹੁੰਦਾ ਵੀ ਚਾਰ ਦੀ ਵਿਕ ਜੇ, ਸਹੀ ਆ।
ਹੁਣ ਤੈਨੂੰ ਪਤਾ ਗਰੀਬ ਬੰਦੇ ਆ ਯਾਰ।
ਉਹ ਹੁਣ ਲਾਉਣ ਵਾਲੇ ਨੇ ਲਾਉਣਾ ਬਾਈ। ਪੜਿਆ ਕਿੰਨਾ ਕੁ ਆ ਵੀਰੇ?
ਪੜ੍ਹਿਆ ਤਾਂ ਆਪਾਂ ਪੰਜ ਸੱਤ ਕੇ ਪੜ੍ਹਿਆ ਹੋਇਆ, ਬੱਕਰੀਆਂ 'ਚ ਲੰਘ ਗਈ ਆਪਣੀ ਉਮਰ।
5-7 ਕਿਹੜਾ ਸਾਰੀ ਉਮਰ?
ਹਾਂ
ਠੀਕ ਹੈ। ਲੈ ਵੀ ਚੰਗੀ ਚੀਜ਼ ਪੈਦਾ ਕੀਤੀ ਹੋਈ ਹੈ। ਹੈਗਾ ਘਰ ਦਾ ਹੀ ਸੀ, ਇੱਕ ਲਿਆ ਸੀਗਾ ਸ਼ੁਰੂ ਤੋਂ ਇਸ ਤਰ੍ਹਾਂ?
ਹਾਂ, ਘਰ ਦੀ ਆ ਆਪਣਾ। ਹਾਂ,
ਇਹਦਾ ਪਿਓ ਕਿੱਡਾ ਕੁ ਸੀਗਾ?
ਇਹਦਾ ਲੋਹੇ ਰੰਗ ਦਾ ਪਿਓ ਸੀ, ਇਹ ਤੋਂ ਵੀ ਉੱਪਰ ਸੀ ਉਹਦਾ 47 ਇੰਚ ਕਾਠ ਦੇ।
ਉਹ ਕਿੰਨੇ ਦਾ ਵੇਚਤਾ ਸੀ?
ਮਰ ਗਿਆ, ਮਰ ਗਿਆ ਦੇ।
ਮਰ ਗਿਆ ਸੀਗਾ। ਠੀਕ ਹੈ। ਬੱਕਰਾ ਇਹ ਵੀ ਸੋਹਣਾ ਯਾਰ, ਜਿਵੇਂ ਤੁਹਾਨੂੰ ਗੱਲਬਾਤ ਕਹੀ ਆ, ਪਰ ਵਿਕਿਆ ਹੈ ਨਹੀਂ।
ਹੁਣ ਇਹਦਾ ਮੇਮਣਾ ਪਲ ਜੇ।
ਮੁੱਲ 1,20,000 ਲੱਗਿਆ ਹੋਇਆ ਤੇ ਪਹਿਲਾਂ ਵੀ। ਠੀਕ ਹੈ, ਬਹੁਤ ਸੋਹਣੀ ਆ, ਮੋਟੀ ਹੱਡੀ ਦੀ ਚੀਜ਼ ਹੈਗੀ। ਇਸ ਤਰ੍ਹਾਂ ਦੇ ਬੱਕਰੇ ਬੱਕਰੀਆਂ ਆਪਾਂ ਪਾਲ ਸਕਦੇ ਹਾਂਗੇ। ਠੀਕ ਹੈ, ਬੰਦੇ ਦੀ ਜਿਹੜੀ ਦੀ ਮਜਬੂਰੀ ਹੁੰਦੀ ਆ, ਉਹਨੂੰ ਬਾਹਲਾ ਨਾ ਕੋਈ ਤੋੜੇ ਰੇਟ। ਠੀਕ ਆ, ਆਪਦਾ ਜਿੱਥੇ ਤੱਕ ਪੁੱਗਦਾ ਉੱਥੇ ਤੱਕ ਲੈ ਕੇ ਆਹੀ ਜਿਹੀਆਂ ਬਰੀਡਾਂ ਆਪਦੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਵੀ ਹਨਾ ਰੱਖ ਲੈਣੀਆਂ ਚਾਹੀਦੀਆਂ ਨੇ। ਜਿਹੜੇ ਦੀ ਗੁੰਜਾਇਸ਼ ਪੈਂਦੀ ਹੈ, ਚਲੋ ਉਹ ਆਪਦੇ ਸ਼ੌਂਕ ਨੂੰ ਰਵੇ। ਬਹੁਤ ਚੰਗੀ ਸੋਹਣੀ ਚੀਜ਼ ਹੈਗੀ ਹੈ ਨਾ। ਨਾਮ ਕੀ ਦੱਸਿਆ ਸੀ ਬਾਈ ਤੁਸੀਂ ਆਪਣਾ?
ਹਾਂ, ਦਾਰਾ ਸਿੰਘ ਜੀ, ਬਾਗੜੀਆਂ ਪਿੰਡ।
ਦਾਰਾ ਸਿੰਘ, ਬਾਗੜੀਆਂ ਪਿੰਡ। ਠੀਕ ਆ ਵੀਰੇ, ਬਹੁਤ ਧੰਨਵਾਦ ਯਾਰ।
ਧੰਨਵਾਦ ਵੀਰੇ।